ਗੋਲੀਆਂ, ਗੋਲੀਆਂ, ਗੋਲੀਆਂ! ਤਰਨ ਤਾਰਨ ਚ ਇੱਕ ਵਾਰ ਫੇਰ ਚੱਲੀਆਂ ਗੋਲੀਆਂ। ਤਰਨ ਤਾਰਨ ਦੇ ਵਿੱਚ ਇੱਕ ਸਕੋਰਪੀਓ 'ਚ ਬੈਠੇ ਦੋ ਨੌਜਵਾਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਸੋ ਦੋਵਾਂ ਦੀ ਹਾਲਤ ਖਤਰੇ ਤੋਂ ਬਾਹਰ ਹੈ ਔਰ ਦੂਸਰੇ ਪਾਸੇ ਜਿਨ੍ਹਾਂ ਨੂੰ ਗੋਲੀਆਂ ਲੱਗੀਆਂ, ਉਹਨਾਂ ਦੇ ਪਰਿਵਾਰ ਦਾ ਇਲਜ਼ਾਮ ਹੈ ਕਿ ਜਿਨ੍ਹਾਂ ਤੇ ਹਮਲਾ ਹੋਇਆ, ਪੁਲਿਸ ਉਹਨਾਂ ਨੂੰ ਵੀ ਚੱਕ ਕੇ ਲੈ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਪੂਰਾ ਮਾਮਲਾ। DAINIKMAIL PUNJABI TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਕੀ ਗੱਲਬਾਤ ਹੋਈ ਹੈ ਜੀ?
ਮੇਰਾ ਨਾਮ ਹਰਭੇਜ singh, ਪਿੰਡ ਮੇਰਾ ਕੱਦਗਿੱਲ ਆ। ਮੇਰਾ ਬੇਟਾ ਆਪਣੇ ਸਾਥੀ ਨਾਲ ਇੱਥੇ ਤਰਨ ਤਾਰਨ ਆਇਆ ਸੀ ਆਪਣੀ ਭੂਆ ਜੀ ਦੇ ਘਰੇ, ਤੇ ਮਲੀਏ ਲਾਗੇ ਕੋਈ ਅਣਪਛਾਤੇ ਲੋਕਾਂ ਨੇ ਉਹਦੇ ਤੇ ਗੋਲੀਆਂ ਨਾਲ ਕਾਤਲਾਨਾ ਹਮਲਾ ਕਰ ਦਿੱਤਾ। ਉਹਦੇ ਇੱਕ ਸਾਥੀ ਦੇ ਹੱਥ ਵਿੱਚ ਗੋਲੀ ਲੱਗੀ, ਇੱਕ ਦੇ ਸਿਰ ਵਿੱਚ ਲੱਗੀ, ਤੇ ਉਹ ਆਪ ਮਾਲਕ ਦੀ ਕਿਰਪਾ ਦੇ ਨਾਲ ਬਚਾਅ ਹੋਇਆ, ਉਹਨਾਂ ਦੀ ਜਾਨ ਹੀ ਬਚੀ ਆ, ਬਾਕੀ ਕਸਰ ਕੋਈ ਨਹੀਂ ਛੱਡੀ। ਤੇ ਬੜਾ ਜ਼ਿਆਦਾ ਅੰਨ੍ਹਾ ਕਾਨੂੰਨ ਆਏ ਤੇ ਜਿਹੜੀ ਆਣ ਕੇ ਵੇਖੋ, ਜਿਹੜੇ ਬੰਦੇ ਤੇ ਏਡਾ ਵੱਡਾ ਕਾਤਲਾਨਾ ਹਮਲਾ ਹੋਇਆ ਅਣਪਛਾਤੇ ਲੋਕਾਂ ਵੱਲੋਂ, ਉਸ ਬੰਦੇ ਦੀ punjab police ਵੱਲੋਂ ਹੈਲਪ ਕਰਨ ਦੀ ਜਗ੍ਹਾ ਉਸ ਬੰਦੇ ਨੂੰ SHO city hospital ਦੇ ਵਿੱਚੋਂ ਚੱਕ ਕੇ ਲੈ ਗਿਆ ਕਿ ਮੈਂ ਇਹਦੀ ਇਨਕੁਆਇਰੀ ਕਰਨੀ। ਦੇਖੋ ਜੀ, ਇਹ ਟਾਈਮ ਇਨਕੁਆਇਰੀ ਦਾ ਕਿ ਜਾਂ ਪਬਲਿਕ ਦੀ ਹੈਲਪ ਕਰਨ ਦਾ? ਇਸ ਕਰਕੇ ਅਸੀਂ ਮੁੱਖ ਮੰਤਰੀ ਸਾਹਿਬ ਤੋਂ, DGP ਸਾਹਿਬ ਤੋਂ, SSP Tarn Taran ਤੋਂ ਪੁਰਜੋਰ ਬੇਨਤੀ ਕਰਕੇ ਮੰਗ ਕਰਦੇ ਹਾਂ ਕਿ ਸਾਡੇ ਬੱਚੇ ਦੀ ਰੱਖਿਆ ਕੀਤੀ ਜਾਵੇ, ਸਾਡੇ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਜਨਤਾ ਤੋਂ ਇਹਨਾਂ ਪੁਲਿਸ ਦਾ ਭਰੋਸਾ ਨਾ ਉੱਠ ਸਕੇ।
ਪਹਿਲਾਂ ਵੀ ਤੁਹਾਡੇ ਤੇ ਕੋਈ ਹਮਲਾ ਹੋਇਆ ਤੁਹਾਡੇ ਬੱਚੇ ਤੇ ਜਾਂ ਕੋਈ
ਹਾਂਜੀ, ਸਾਡੇ ਬੱਚੇ ਦੇ ਪਹਿਲਾਂ ਵੀ ਸਾਡੇ ਘਰੇ ਕਾਤਲਾਨਾ ਹਮਲੇ ਹੋ ਚੁੱਕੇ ਆ, ਉਹਦੀਆਂ FIRਾਂ ਦਰਜ ਹਨ, ਕੋਈ ਗ੍ਰਿਫਤਾਰੀ ਅੱਜ ਤੱਕ ਕਿਸੇ ਪੁਲਿਸ ਵੱਲੋਂ ਨਹੀਂ ਕੀਤੀ ਗਈ। ਹਰ ਜਗ੍ਹਾ ਤੇ ਉਸ ਟਾਈਮ ਤੇ ਵੀ ਦਰਖਾਸਤਾਂ ਦਿੱਤੀਆਂ ਗਈਆਂ ਸੀ।
ਕੋਈ ਰੰਜਿਸ਼ ਹੈਗੀ, ਕੋਈ ਪੁਰਾਣੀ ਰੰਜਿਸ਼ ਕੋਈ?
ਰੰਜਿਸ਼ ਦਾ ਸਾਨੂੰ ਅਣਪਛਾਤੇ ਲੋਕਾਂ ਵੱਲੋਂ ਹਮਲਾ, ਇਹ ਅਣਪਛਾਤੇ ਜਿਹੜੇ ਲੋਕ ਆ ਉਹ ਧਮਕੀਆਂ ਦਿੰਦੇ ਆ। ਰੰਜਿਸ਼ ਦਾ ਤੇ ਤੁਸੀਂ ਆਪ ਹੀ ਸਿਆਣੇ ਜੇ, ਰੰਜਿਸ਼ ਤੇ ਆਪ ਹੀ ਲੋਕ ਰੱਖੀ ਜਾ ਰਹੇ ਆ, ਕੀ ਪਤਾ ਕੀ ਇਹਨਾਂ ਲੋਕਾਂ ਦਾ ਵਿਗਾੜਿਆ ਹੈ।
ਕੀ ਬੱਚੇ ਤੁਹਾਡੇ ਦਾ ਨਾਂ ਕੀ ਹੈ?
ਨਾਂ ਜਗਰੂਪ singh ਹੈ ਜੀ ਉਹਦਾ।
ਤੇ ਜਿਹੜੇ ਨਾਲ ਦੇ ਸਾਥੀ ਜ਼ਖਮੀ ਹੋਏ ਉਹਨਾਂ ਦਾ ਕੀ ਹੈ?
ਉਹਦਾ ਨਾਂ ਇੱਕ ਗੁਰਪ੍ਰੀਤ singh ਗੋਪੀ ਆ ਮੁੰਡਾ। ਹਾਂਜੀ। ਤੇ ਦੂਜਾ ਮੁੰਡਾ ਬੱਬੂ ਆ, ਹਾਂ, ਅਰਸ।
ਤੇ ਦੂਜਾ? ਤੇ ਇਹ ਉਹ ਠੀਕ ਹੈ ਜਾਨ ਆਪਣੇ?
ਹਾਂ, ਠੀਕ ਹੈ ਜੀ, ਜਾਨ ਤੇ ਬਾਪੂ ਦੀਪ singh ਸ਼ਹੀਦ ਦੀ ਕਿਰਪਾ ਦੇ ਨਾਲ ਬਚੀ ਆ, ਬਾਕੀ ਇਹਨਾਂ ਵੱਲੋਂ ਕੋਈ ਕਸਰ ਨਹੀਂ ਜੀ।
ਬੰਦਿਆਂ ਨੂੰ ਕੋਈ ਪਤਾ ਲੱਗਾ ਵੀ ਕਿਹੜੇ ਬੰਦੇ ਉਹ?
ਬੰਦੇ ਅਣਪਛਾਤੇ ਆ ਜੀ, ਪਤਾ ਲਾਵਾਂਗੇ, ਪਤਾ ਲੱਗੂਗਾ। ਬਾਕੀ ਇਹ punjab police ਪਤਾ ਲਾਉਣ ਦੀ ਜਗ੍ਹਾ ਸਾਡੇ ਪਰਿਵਾਰ ਤੇ ਦਬਾਅ ਬਣਾ ਰਹੀ ਹੈ ਜੀ।
ਸਰ, ਕੀ ਗੱਲਬਾਤ ਹੋਈ ਅੱਜ? ਇੱਕ ਮਿੰਟ ਯਾਰ।
ਇੱਥੇ ਕੋਈ ਕੱਦਗਿੱਲ ਦੇ ਲਾਗੇ ਪੰਪ ਹੈਗਾ ਸਰਵਿਸ ਸਟੇਸ਼ਨ, ਉੱਥੇ ਕੋਈ ਫਾਇਰਿੰਗ ਇੰਸੀਡੈਂਟ ਹੋਇਆ, ਉਸ ਰਿਲੇਟਡ ਅਸੀਂ ਆਏ ਹਾਂ। ਜੋ ਵੀ ਕਾਰਵਾਈ ਬਣਦੀ ਹੋਈ ਕੀਤੀ ਜਾਵੇਗੀ।
ਕਿਹੜੇ ਬੰਦੇ ਜ਼ਖਮੀ ਹੈ ਸਰ?
ਜ਼ਖਮੀ ਫਿਲਹਾਲ ਤੇ ਇੱਕ ਬੰਦਾ ਹੈਗਾ ਜ਼ਖਮੀ ਆ।
ਹਾਂਜੀ।
ਹਾਂਜੀ।
ਕਾਹਤੇ ਆ ਰਹੇ, ਕਾਹਤੇ ਆ ਰਹੇ?
ਇਹ ਆਪਣੀ ਗੱਡੀ ਤੇ ਸੀ ਖਲੋਤੇ।
ਅੱਛਾ ਜੀ।
ਹਾਂਜੀ।
ਅੱਗੇ ਤਫਤੀਸ਼ ਜਾਰੀ ਹੈ?
ਹਾਂਜੀ, ਤਫਤੀਸ਼ ਜਾਰੀ ਹੈ।
ਸਰ, ਕਿੱਥੇ ਕਰਕੇ ਇਨਸੀਡੈਂਟ ਕਿੱਥੇ ਹੋਇਆ ਜੀ ਇਹ?
ਕੋਈ ਅਸਲਾ ਉਸਲਾ ਬਰਾਮਦ ਹੋਇਆ ਕੋਈ?
ਹਾਂਜੀ।
ਅਸਲ
ਨਹੀਂ ਜੀ, ਇਹ ਕੱਦਗਿੱਲ ਦੇ ਲਾਗੇ ਪੰਪ ਹੈਗਾ ਜੀ, ਉਹ ਆਪਣਾ ਸਰਵਿਸ ਸਟੇਸ਼ਨ ਉਹਦੇ ਲਾਗੇ ਜੀ।
ਇਨਸੀਡੈਂਟ ਕਿੱਥੇ ਹੋਇਆ ਜੀ ਵਾਕਿਆ?
ਸਰ, ਕੋਈ ਗੋਲੀ ਚੱਲੀ ਹੈ ਜੀ?
ਗੋਲੀ ਇੰਸੀਡੈਂਟ, ਫਾਇਰਿੰਗ ਇੰਸੀਡੈਂਟ ਹੈ ਕੋਈ, ਠੀਕ ਹੈ ਜੀ।
ਸਰ, ਕਿੰਨੇ ਫਾਇਰ ਹੋਏ ਪਤਾ ਲੱਗਿਆ ਮਾੜਾ ਮੋਟਾ?
ਨਹੀਂ, ਉਹ ਦੇਖਾਂਗੇ, ਜੋ ਸਟੇਟਮੈਂਟ ਮਿਲੇਗੀ ਉਸ ਤੋਂ ਮੁਤਾਬਿਕ ਦੇਖਦੇ ਹਾਂ।
ਸਰ, ਇਹ ਬੰਦਿਆਂ ਦੇ
ਕੋਈ ਸਰ ਗੈਂਗ ਵਾਰ ਤਾਂ ਨਹੀਂ ਹੈ ਜੀ?
ਨਹੀਂ, ਗੈਂਗ ਵਾਰ ਨਹੀਂ ਹੈ ਜੀ।
ਇਹਨਾਂ ਬੰਦਿਆਂ ਦੇ ਪਿੱਛੇ ਕੋਈ ਪੁਰਾਣੇ ਪਰਚੇ ਵੀ ਹੈਗੇ ਜੀ, ਕੋਈ ਕ੍ਰਿਮੀਨਲ ਬੰਦੇ ਆ?
ਨਹੀਂ, ਉਹ ਵੈਰੀਫਾਈ ਕੀਤਾ ਜਾਏਗਾ ਸਾਰਾ ਕੀ ਹੈ ਜੀ, ਠੀਕ ਹੈ ਜੀ। ਓਕੇ।